ਭਗਤ ਵਛਲ ਹਾਜ਼ਰਾ ਹਜੂਰ ਜਹਾਰਾ ਜਹੂਰ ਤਰਲੋਕੀ ਦੇ ਮਾਲਕ ਸਾਂਝੀ ਵਾਰਤਾ ਦੇ ਮਸੰਜਮੇ। ਗਰੀਬ ਨਵਾਜ ਜੁਗੋ ਜੁਗ ਅਟਲ, ਦਸਾਂ ਪਾਤਸ਼ਾਹਾਂ ਦੀ ਜਾਗਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਜੁੜ ਬੈਠੇ ਗੁਰੂ ਪਿਆਰੇ ਗੁਰੂ ਸਵਾਰੀ ਸਾਧ ਸੰਗਤ ਜੀ, ਗੁਰ ਫਤਿਹ ਪ੍ਰਵਾਨ ਕਰਨੀ ਜੀ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਫਤਿਹ ਗੱਜ ਕੇ ਬੁਲਾ ਦਿਆ ਕਰੋ। ਆਪਾਂ ਸ਼ਹੀਦਾਂ ਦੀ ਧਰਤੀ ਤੇ ਬੈਠੇ ਆਂ। ਬਾਬਾ ਫਤਿਹ ਸਿੰਘ, ਬਾਬਾ ਜੋਰਾਵਰ ਸਿੰਘ ਜੀ ਨੇ ਫਤਿਹ ਨੂੰ ਬਚਾਉਣ ਵਾਸਤੇ ਆਪਣੀ ਕੁਰਬਾਨੀ ਦਿੱਤੀ। ਸਾਧ ਸੰਗਤ ਜੀ, ਹੁਣ ਅੱਠ ਤਰੀਕ ਨੂੰ ਭਾਈ ਮਨੀ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਲੰਘ ਕੇ ਗਿਆ। ਸੋਲਾਂ ਤਰੀਕ ਨੂੰ ਨਾਲ ਤਾਂ ਸੰਗਰਾਂਦ ਦਾ ਪਵਿੱਤਰ ਦਿਹਾੜਾ, ਨਾਲੇ ਭਾਈ ਤਾਰੂ ਸਿੰਘ ਜੀ ਦਾ ਪਵਿੱਤਰ ਦਿਹਾੜਾ ਤੇ ਸੋਲਾਂ ਤਰੀਕ ਨੂੰ ਇਹ ਦਸਵੀਂ ਦਾ ਪਵਿੱਤਰ ਦਿਹਾੜਾ ਹੈ। ਸੋਲਾਂ ਤਰੀਕ ਨੂੰ ਮੀਰੀ ਪੀਰੀ ਦਿਵਸ ਹੈ। ਸਾਧ ਸੰਗਤ ਜੀ, ਚਾਰ ਦਿਹਾੜੇ ਸੋਲਾਂ ਤਰੀਕ ਸੰਗਰਾਂਦ ਵਾਲੇ ਦਿਨ ਨੇ। ਇੱਕੀ ਤਰੀਕ ਦੀ ਪੂਰਨਮਾਸੀ ਹੈ, ਉਨੱਤੀ ਫਰਵਰੀ ਦਾ ਸ੍ਰੀ ਹਰਕ੍ਰਿਸ਼ਨ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਹੈ। ਸਾਧ ਸੰਗਤ ਜੀ, ਭਾਈ ਮਨੀ ਸਿੰਘ ਜੀ ਦਾ ਸੂਰਮਾ, ਸੂਰਮਾ ਦੋ ਤਰ੍ਹਾਂ ਦੇ ਹੁੰਦੇ ਨੇ। ਇੱਕ ਜੋ ਨਾਮ ਵੀ ਜਪਦੇ ਉਹਨੂੰ ਵੀ ਸੂਰਮਾ ਕਿਹਾ। ਇਹ ਯੁੱਗ ਮੇ ਹਰ ਰੰਗ ਲਾਗੋ ਸੋ ਕਹੀਅਤ ਸੂਰਾ, ਉਹ ਵੀ ਸੂਰਮਾ ਹੈ। ਇੱਕ ਭਾਈ ਮਨੀ ਸਿੰਘ ਵਰਗੇ ਸਿੰਘ ਸ਼ਹੀਦ, ਉਹ ਵੀ ਸੂਰਮੇ। ਸਾਧ ਸੰਗਤ ਜੀ, ਭਾਈ ਮਨੀ ਸਿੰਘ ਹੁਣੀ ਗਿਆਰਾਂ ਭਰਾ ਸਨ ਤੇ ਉਹਦੇ ਸੱਤ ਪੁੱਤਰ ਸਨ। ਸ਼ਹੀਦ ਹੋਏ ਭਾਈ ਦਿਆਲਾ ਜੀ, ਉਹ ਵੀ ਭਾਈ ਮਨੀ ਸਿੰਘ ਦੇ ਭਰਾ। ਭਾਈ ਮਨੀ ਸਿੰਘ ਦੀ ਸ਼ਾਦੀ ਲੱਖੀ ਸਾਹਿਬ ਬਣਜਾਰੇ ਦੀ ਲੜਕੀ ਬੀਬੀ ਸੀਤੋ ਨਾਲ ਵਿਆਹੀ ਗਈ। ਉਹਨਾਂ ਦੀ ਕੁੱਖੋਂ ਹੀ ਭਾਈ ਬਚਿੱਤਰ ਸਿੰਘ ਜੀ ਦਾ ਜਨਮ ਹੋਇਆ, ਜੋ ਸ਼ਹੀਦ ਹੋਏ। ਭਾਈ ਉਦੇ ਸਿੰਘ ਜੀ ਸ਼ਹੀਦ ਹੋਏ। ਸਮਾਂ ਬੜਾ ਸੀਮਤ ਹੈ, ਸਿੰਘ ਸਾਹਿਬ ਪਹੁੰਚ ਗਏ, ਰਾਗੀ ਜਥਾ, ਧੰਨਵਾਦ ਜੀ। ਉਹ ਆਪਣੇ ਭਾਈ ਮਨੀ ਸਿੰਘ ਜਦੋਂ ਸਰਸਾ ਦੇ ਵਿਛੋੜਾ ਪੈ ਗਿਆ, ਕਹਿੰਦਾ ਕਲਗੀਧਰ ਪਾਤਸ਼ਾਹ ਤੋਂ ਅੰਮ੍ਰਿਤ ਛਕਿਆ ਤਾ। ਜਦੋਂ ਸਰਸਾ ਨਦੀ ਦੇ ਵਿਛੋੜਾ ਪੈ ਗਿਆ, ਤਿੰਨ ਹਿੱਸਿਆਂ ਵਿੱਚ ਪਰਿਵਾਰ ਵੰਡਿਆ ਗਿਆ। ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਜੀ ਇੱਕ ਪਾਸੇ ਲੰਘ ਗਏ, ਵੱਡੇ ਸਾਹਿਬਜ਼ਾਦੇ ਕਲਗੀਧਰ ਪਾਤਸ਼ਾਹ ਚਾਲੀ ਸਿੰਘ ਇੱਕ ਪਾਸੇ ਲੰਘ ਗਏ। ਮਾਤਾ ਸੁੰਦਰੀ ਜੀ, ਮਾਤਾ ਸਾਹਿਬ ਦੇਵਾ ਜੀ ਨੂੰ ਭਾਈ ਮਨੀ ਸਿੰਘ ਦਿੱਲੀ ਲੈ ਗਿਆ, ਸਰਦਾਰ ਜਵਾਹਰ ਸਿੰਘ ਅਰੋੜੇ ਦੇ ਘਰ ਰਹੇ।
ਜਦੋਂ ਕਲਗੀਧਰ ਪਾਤਸ਼ਾਹ ਪੁੱਤਰਾਂ ਸ਼ਹੀਦ ਕਰਾ ਕੇ ਸੰਗਤਾਂ ਨੂੰ ਤਾਰਦੇ ਹੋਏ ਸਾਬੋ ਕੀ ਤਲਵੰਡੀ ਪਹੁੰਚੇ ਦਮਦਮਾ ਸਾਹਿਬ, ਉੱਥੇ ਪਤਾ ਲੱਗਾ ਕਿ ਕਲਗੀਧਰ ਪਾਤਸ਼ਾਹ ਨੇ ਭਾਈ ਮਨੀ ਸਿੰਘ ਲੈ ਕੇ ਆਇਆ ਮਾਤਾ ਸੁੰਦਰੀ ਜੀ ਨੂੰ ਤੇ ਮਾਤਾ ਸਾਹਿਬ ਨੂੰ ਦਰਸ਼ਨ ਮੇਲੇ ਕੀਤੇ। ਚਲੋ ਉੱਥੇ ਬੀੜਾਂ ਵੀ ਲਿਖਾਈਆਂ ਭਾਈ ਮਨੀ ਸਿੰਘ ਤੋਂ। ਫਿਰ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਤੋਂ ਬਾਅਦ ਦੋ ਦਲ ਬਣੇ, ਇੱਕ ਤੱਤ ਖਾਲਸਾ, ਇੱਕ ਬੰਦਈ ਖਾਲਸਾ। ਇਹਨਾਂ ਵਿੱਚ ਫੁੱਟ ਪੈ ਗਈ। ਫੁੱਟ ਤਾਂ ਹੁਣ ਵੀ ਸਿੱਖਾਂ 'ਚ ਬਥੇਰੀ ਪਈ ਹੋਈ ਹੈ। ਉਹ ਭਾਈ ਜਦ ਫੁੱਟ ਪਈ, ਸਾਧ ਸੰਗਤ ਜੀ, ਮਾਤਾ ਸੁੰਦਰੀ ਨੇ ਵਿੱਚ ਫੈਸਲਾ ਪਾਇਆ ਕਰਿਆ, ਭਾਈ ਮਨੀ ਸਿੰਘ ਨੂੰ ਹੈੱਡ ਗ੍ਰੰਥੀ ਬਣਾਇਆ ਹਰਮੰਦਰ ਸਾਹਿਬ ਦਾ। ਲਾਹੌਰ ਦਾ ਗਵਰਨਰ ਬਣਿਆ ਜ਼ਕਰੀਆ ਖਾਨ, ਬੜਾ ਜ਼ਾਲਮ ਬੰਦਾ ਸੀ ਉਹ। ਸਾਢੇ ਤਿੰਨ ਲੱਖ ਸਿੱਖਾਂ ਦੇ ਸਰੀਰ ਨੇ ਜਿਹੜੇ ਸਿਰ ਉਹ ਲਾਹੌਰ ਲੱਗੇ ਹੋਏ ਨੇ ਸ਼ਹੀਦੀ ਕੁਰਬਾਨੀ ਕਰਨ ਵਾਸਤੇ। ਸਾਧ ਸੰਗਤ ਜੀ, ਦੀਵਾਲੀ, ਦ- ਵਿਸਾਖੀ ਸਾਰੇ ਤਿਉਹਾਰ ਬੰਦ ਕਰੇ ਹੋਏ ਤੇ ਭਾਈ ਮਨੀ ਸਿੰਘ ਨੂੰ ਸਿੱਖਾਂ ਨੇ ਬੇਨਤੀ ਕੀਤੀ ਕਿ ਵੀ ਆਪਾਂ ਦੀਵਾਲੀ ਮਨਾਉਣੀ ਹੈ। ਕਹਿੰਦੇ ਵੀ ਜ਼ਕਰੀਆ ਖਾਨ ਮਨਾਉਣ ਨਹੀਂ ਦਿੰਦਾ। ਕਹਿੰਦੇ ਚਲੋ ਆਪਾਂ ਚੱਲਦੇ ਹਾਂ ਭਾਈ, ਉਹ ਸਿੰਘੋ ਸਿੱਖੋ ਚੱਲਦੇ ਹਾਂ। ਚਲੇ ਗਏ ਜ਼ਕਰੀਆ ਖਾਨ ਕੋਲ। ਉਹ ਕਹਿੰਦਾ ਵੀ ਦੀਵਾਲੀ ਮੈਂ ਤਾਂ ਮਨਾਉਣ ਦਊਂਗਾ ਵੀ ਪੰਜ ਹਜ਼ਾਰ ਰੁਪਇਆ ਟੈਕਸ ਲਊਂਗਾ ਮਾਲੀਆ। ਦੇਖ ਲਓ, ਇਹ ਵੀ ਮਨਾਉਣ ਵਾਸਤੇ ਟੈਕਸ ਲੱਗੇ ਹੋਏ ਤੇ ਤਾਂ ਕਲਗੀਧਰ ਪਾਤਸ਼ਾਹ ਦੀ ਕਿਰਪਾ ਹੋ ਗਈ। ਸਾਧ ਸੰਗਤ ਜੀ, ਜਦੋਂ ਟੈਕਸ ਪੰਜ ਹਜ਼ਾਰ ਰੁਪਇਆ ਲਾਤਾ, ਫਿਰ ਲਖਪਤ ਰਾਏ ਇਹਦਾ ਨਵਾਬ ਬਣਾਤਾ ਹਰਮੰਦਰ ਸਾਹਿਬ ਦਾ। ਇਹਨਾਂ ਨੇ ਇੱਕ ਮੀਟਿੰਗ ਕੀਤੀ, ਕਹਿੰਦੇ ਜਦੋਂ ਸਾਰੇ ਸਿੱਖ ਦੀਵਾਲੀ ਨੂੰ ਇਕੱਠੇ ਹੋਣਗੇ ਸਾਰਿਆਂ ਨੂੰ ਖਤਮ ਕਰ ਦਿਓ। ਹੁਣ ਜਦੋਂ ਵਿਸਾਖੀ ਆਈ ਹੈ ਸੋਲਾਂ ਸੌ ਉੱਨੀ ਸੌ ਨੜਿਨਵੇਂ ਦੀ, ਜਲਿਆਂਵਾਲੇ ਬਾਗ ਵਿੱਚ ਜਦੋਂ ਇਕੱਠ ਵਿੱਚ ਇਹਨਾਂ ਨੇ ਜਾਣੇ ਕੀਤਾ, ਜਦੋਂ ਹਰਮੰਦਰ ਸਾਹਿਬ ਹੋਇਆ ਅਟੈਕ, ਉਦੋਂ ਗੁਰੂ ਅਰਜਨ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਸੀ, ਵੀ ਜਦੋਂ ਸਿੱਖ ਇਕੱਠੇ ਹੋਣ ਖਤਮ ਕਰ ਦਿਓ, ਪਰ ਮੁੱਕਦੇ ਕਾਹਨੂੰ ਹੈ। ਸਾਧ ਸੰਗਤ ਜੀ, ਦੀਵਾਲੀ ਨੂੰ ਵੀ ਇਕੱਠ ਹੋਊਗਾ, ਸਿੱਖਾਂ ਨੂੰ ਖਤਮ ਕਰ ਦਿਓ। ਫੇਰ ਭਾਈ ਮਨੀ ਸਿੰਘ ਨੂੰ ਪਤਾ ਲੱਗ ਗਿਆ ਵੀ ਜਦੋਂ ਇਕੱਠ ਹੋਣਾ ਵੀ ਇਹਨਾਂ ਨੇ ਸਿੱਖ ਖਤਮ ਕਰ ਦੇਣੇ। ਭਾਈ ਸਾਹਿਬ ਨੇ ਫੇਰ ਚਿੱਠੀਆਂ ਭੇਜੀਆਂ ਪਿੰਡਾਂ ਵਿੱਚ, ਕਹਿੰਦੇ ਸਿੱਖੋ ਆਇਓ ਨਾ ਤੁਸੀਂ ਭਾਈ ਇੱਥੇ, ਜਦੋਂ ਆਪਣਾ ਇਕੱਠ ਹੋ ਗਿਆ ਇਹਨਾਂ ਨੇ ਖਤਮ ਹੋਇਆ, ਨੀਤ ਬਦਲ ਗਈ। ਚਲੋ ਜੀ, ਆਏ ਨਾ, ਚੜਾਵਾ ਚੜ੍ਹਿਆ ਨਾ। ਭਾਈ ਮਨੀ ਸਿੰਘ ਕੋਲ ਫਿਰ ਸੁਨੇਹਾ ਭੇਜਿਆ ਜ਼ਕਰੀਆ ਖਾਨ ਨੇ ਕਿ ਵੀ ਚੜਾਵਾ ਦਿਓ ਭਾਈ। ਉਹ ਕਹਿੰਦੇ ਵੀ ਚੜਾਵਾ ਤਾਂ ਚੜ੍ਹਿਆ ਨਹੀਂ, ਸਿੱਖ ਆਏ ਨਹੀਂ। ਕਹਿੰਦੇ ਫਿਰ ਤੇਰੀ ਮਰਜ਼ੀ ਆ ਵੀ ਜਾਂ ਦੀਨ ਕਬੂਲ ਕਰ ਲੈ, ਮੁਸਲਮਾਨ ਬਣ ਜਾ। ਹੁਣ ਨੱਬੇ ਸਾਲ ਦੀ ਉਮਰ ਹੈ ਭਾਈ ਮਨੀ ਸਿੰਘ ਦੀ। ਸਾਧ ਸੰਗਤ ਜੀ, ਜਾਂ ਵੀ ਸਾਡਾ ਪੰਜ ਹਜ਼ਾਰ ਰੁਪਈਆ ਦੇ ਦੇ। ਭਾਈ ਮਨੀ ਸਿੰਘ ਕਹਿੰਦਾ ਨਹੀਂ ਵੀ ਨਾ ਅਸੀਂ ਪੈਸੇ ਦੇ ਸਕਦੇ ਨਾ ਦੀਨ ਕਬੂਲ। ਕਹਿੰਦੇ ਮੌਤ, ਕਹਿੰਦੇ ਹਾਂ ਮੌਤ ਕਬੂਲ ਕਰ ਲੈਂਦੇ ਆ। ਸਾਧ ਸੰਗਤ ਜੀ, ਬੰਦਾ ਸਿੰਘ ਦੀ ਸ਼ਹੀਦੀ ਤੋਂ ਬਾਅਦ ਕਹਿੰਦਾ ਵੇਲੇ ਇੱਕ ਮਾਈ ਦਾ ਪੁੱਤਰ ਦਿੱਲੀ ਫੜ ਕੇ ਲੈ ਗਏ।
ਉਹਦੀ ਮਾਂ ਕਹਿੰਦੀ ਮੇਰਾ ਪੁੱਤ ਸਿੱਖ ਨਹੀਂ, ਉਹ ਕਹਿੰਦਾ ਮੈਂ ਸਿੱਖ ਹਾਂ ਗੁਰੂ ਦਾ, ਮੇਰੀ ਮਾਂ ਨਹੀਂ। ਮਾਫ ਕਰਨਾ, ਇੱਕ ਦਿਨ ਬਿਆਨ ਪੜ੍ਹਿਆ ਮੈਂ, ਉਹ ਭਾਈ ਅੰਮ੍ਰਿਤਪਾਲ ਦੀ ਮਾਤਾ ਨੇ ਬਿਆਨ ਦੇਤਾ, ਕਹਿੰਦੇ ਮੇਰਾ ਪੁੱਤ ਖਾਲਿਸਤਾਨੀ ਨਹੀਂ, ਜਿਹੜਾ ਡਿਬਰੂ ਜੇਲ੍ਹ ਵਿੱਚ ਬੈਠਾ, ਕਹਿੰਦੀ ਮੇਰਾ ਪੁੱਤ ਖਾਲਿਸਤਾਨੀ ਨਹੀਂ। ਦੂਸਰੇ ਦਿਨ ਬਿਆਨ ਆ ਗਿਆ ਭਾਈ ਉਹਦਾ ਅੰਮ੍ਰਿਤਪਾਲ ਦਾ, ਕਹਿੰਦਾ ਮਾਤਾ ਮੇਰੀ ਝੂਠ ਬੋਲਦੀ ਹੈ, ਮੈਂ ਸਿੱਖ ਰਾਜ ਲਈ ਮੈਂ ਮੈਨੂੰ ਵੋਟਾਂ ਪਈਆਂ, ਮੈਂ ਗੁਰੂ ਦਾ ਸਿੱਖ ਹਾਂ, ਮੈਂ ਖਾਲਿਸਤਾਨੀ, ਮੈਂ ਹਿੰਦੁਸਤਾਨੀ ਨਹੀਂ। ਉਹਨੇ ਆਪਣੇ ਪਰਿਵਾਰ ਨੂੰ ਜਾਣੀ ਤਾੜਨਾ ਕੀਤੀ ਹੈ। ਹੁਣ ਸਾਧ ਸੰਗਤ ਜੀ ਭਾਈ ਮਨੀ ਸਿੰਘ ਨੂੰ ਕਹਿੰਦੇ ਪੰਜ ਹਜ਼ਾਰ ਰੁਪਈਆ ਦੇ ਦੇ, ਉਹ ਕਹਿੰਦਾ ਵੀ ਨਹੀਂ ਬਈ ਮੈਂ ਮੈਨੂੰ ਮੌਤ ਕਬੂਲ ਹੈ, ਸਮਾਂ ਬੜਾ ਸੀਮਤ ਹੈ ਸਾਧ ਸੰਗਤ ਜੀ। ਤੇ ਕੀ ਹੋਇਆ ਫਿਰ ਕਹਿੰਦੇ ਵੀ ਇਹਦਾ ਹੁਕਮ ਸੁਣਾਓ, ਇਹਨੂੰ ਬੰਦ ਬੰਦ ਕੱਟਿਆ ਜਾਵੇ। ਪਹਿਲਾਂ ਉਹਨੂੰ ਕਹਿੰਦੇ ਵੀ ਅੱਖਾਂ ਉੱਤੇ ਪੱਟੀ ਬੰਨ੍ਹ ਲੈ, ਵੀ ਤੇਰਾ ਬੰਦ ਬੰਦ ਤੇ, ਤੇ ਦੇਖਿਆ ਨਹੀਂ ਜਾਣਾ। ਉਹਨੇ ਜਲਾਦ ਨੇ ਗੁੱਟ ਫੜ ਲਿਆ, ਜਦ ਗੁੱਟ ਫੜਿਆ ਕਹਿੰਦਾ, ਉਹ ਕਹਿੰਦਾ ਛੱਡ ਦਿਓ ਗੁੱਟ ਮੇਰਾ, ਕਹਿੰਦਾ ਤੈਨੂੰ ਬੰਦ ਬੰਦ ਕੱਟਣ ਦਾ ਹੁਕਮ ਹੋਇਆ। ਕਹਿੰਦਾ ਆਹ ਦੇਖ ਇੱਕ ਦੋ ਤਿੰਨ ਇਹ ਬੰਦ ਹੁੰਦੇ ਨੇ, ਕਹਿੰਦਾ ਇੱਕ ਨੂੰ ਕੱਟ, ਮੈਨੂੰ ਵੀ ਆਨੰਦ ਆਵੇ, ਨਜ਼ਾਰਾ ਆਵੇ, ਤੂੰ ਸੰਗਦਾ ਕਿਉਂ ਐ? ਇੱਕ ਕਵਿਤਾ ਕਹਿ ਕੇ ਖਿਮਾ ਦੇ ਜਾਚਕ ਹੋ ਜਾਣਾ। ਸਾਧ ਸੰਗਤ ਜੀ, ਸਿੰਘ ਸਾਹਿਬ ਵੀ ਪਹੁੰਚ ਚੁੱਕੇ ਨੇ। ਮੇਰਾ ਬੰਦ ਬੰਦ ਕੱਟ ਦੇ ਜਲਾਦਾ, ਮੈਨੂੰ ਵੀ ਆਨੰਦ ਆਵੇ। ਮੇਰਾ ਬੰਦ ਬੰਦ ਕੱਟ ਦੇ ਜਲਾਦਾ, ਮੈਨੂੰ ਵੀ ਆਨੰਦ ਆਵੇ। ਮੈਂ ਈਨ ਨਾ ਕਿਸੇ ਦੇ ਮੰਨਣੇ, ਨਾ ਮੈਂ ਅੱਖਾਂ ਉੱਤੇ ਪੱਟੀ ਬੰਨਣੇ। ਨਾ ਮੈਂ ਈਨ ਨਾ ਕਿਸੇ ਦੀ ਮੰਨਣੇ, ਨਾ ਮੈਂ ਅੱਖਾਂ ਉੱਤੇ ਪੱਟੇ ਬੰਨਣੇ। ਭਾਵੇਂ ਮੇਰਾ ਅੰਗ ਅੰਗ ਜਾਵੇ, ਮੇਰਾ ਬੰਦ ਬੰਦ ਕੱਟ ਦੇ ਜਲਾਦਾ, ਮੈਨੂੰ ਵੀ ਆਨੰਦ ਆਵੇ। ਮੇਰਾ ਬੰਦ ਬੰਦ ਕੱਟ ਦੇ ਜਲਾਦਾ, ਮੈਨੂੰ ਵੀ ਆਨੰਦ ਆਵੇ। ਓ ਮੇਰੇ ਗੁੱਟ ਨੂੰ ਜ਼ਾਲਮਾ ਛੱਡ ਦੇ ਓਏ, ਮੇਰੇ ਗੁੱਟ ਨੂੰ ਜ਼ਾਲਮਾ ਛੱਡ ਦੇ ਓਏ, ਇਸ ਭਾਂਡੇ ਨੂੰ ਭੂਰਾ ਭੂਰਾ ਵੱਢ ਦੇ ਓਏ। ਭਾਂਡਾ ਬਾਣੀ ਵਿੱਚ ਵੀ ਲਿਖਿਆ ਹੈ, ਕਹਾਂ ਬਸਾਸਾ ਇਸ ਭਾਂਡੇ ਕਾ ਇਤਨਾ ਕ ਲਾਗੇ ਠਨ ਕਾ, ਇਨਕਾ ਇਤਨਾ ਕਾ ਆ ਨਹੁੰ ਜਿੰਨਾ ਹੁੰਦਾ, ਕਹਿੰਦਾ ਜਦ ਭਾਂਡਾ ਤਿੜ ਜਾਂਦਾ ਉਹ ਦੇਖ ਲਓ ਤਿੜ ਇੰਨੀ ਕੁ ਹੁੰਦੀ ਹੈ। ਬਾਣੀ 'ਚ ਵੀ ਲਿਖਿਆ ਹੈ, ਕਹਾਂ ਬਸਾਸਾ ਇਸ ਭਾਂਡੇ ਕਾ ਇਤਨਾ ਕ ਲਾਗੇ ਠਣਕਾ। ਮੇਰੇ ਗੁੱਟ ਨੂੰ ਜ਼ਾਲਮਾ ਛੱਡ ਦੇ ਓਏ, ਇਸ ਭਾਂਡੇ ਨੂੰ ਪੂਰਾ ਪੂਰਾ ਵੱਢ ਦੇ ਓਏ। ਉਹ ਦੱਸ ਤੈਨੂੰ ਕਿਉਂ ਸੰਗ ਆਵੇ, ਮੇਰਾ ਬੰਦ ਬੰਦ ਕੱਟ ਦੇ ਜਲਾਦਾ, ਮੈਨੂੰ ਵੀ ਆਨੰਦ ਆਵੇ। ਮੇਰਾ ਬੰਦ ਬੰਦ ਕੱਟ ਦੇ ਜਲਾਦਾ, ਮੈਨੂੰ ਵੀ ਆਨੰਦ ਆਵੇ। ਪੰਜ ਹਜ਼ਾਰ ਦਈਏ ਕਾਹਦੇ ਓਏ, ਤੁਸੀਂ ਕਰਕੇ ਮੁੱਕਰ ਕੇ ਵਾਅਦੇ ਓਏ। ਪੰਜ ਹਜ਼ਾਰ ਦਈਏ ਕਾਹਦੇ ਓਏ, ਤੁਸੀਂ ਕਰਕੇ ਮੁੱਕਰ ਗਏ ਵਾਅਦੇ ਓਏ। ਲੱਖ ਪੱਤ ਰਾਏ ਮੁੜ ਮੁੜ ਮੰਗ ਪਾਵੇ, ਮੇਰਾ ਬੰਦ ਬੰਦ ਕੱਟ ਦੇ ਜਲਾਦਾ, ਮੈਨੂੰ ਵੀ ਆਨੰਦ ਆਵੇ।
ਅਸਾਂ ਸਿੱਖ ਧਰਮ ਨਹੀਂ ਛੱਡਣਾ, ਬੂਟਾ ਸਿੱਖੀ ਵਾਲਾ ਜੱਗ ਤੇ ਗੱਡਣਾ। ਅਸੀਂ ਸਿੱਖ ਧਰਮ ਨਹੀਂ ਛੱਡਣਾ, ਬੂਟਾ ਸਿੱਖੀ ਵਾਲਾ ਜੱਗ ਤੇ ਗੱਡਣਾ। ਜਿੰਨੀ ਮਰਜ਼ੀ ਕੋਈ ਟੰਗ ਅੜਾਵੇ, ਮੇਰਾ ਬੰਦ ਬੰਦ ਕੱਟ ਦੇ ਜਲਾਦਾ, ਮੈਨੂੰ ਵੀ ਆਨੰਦ ਆਵੇ। ਮੇਰਾ ਬੰਦ ਬੰਦ ਕੱਟ ਦੇ ਜਲਾਦਾ, ਮੈਨੂੰ ਵੀ ਆਨੰਦ ਆਵੇ। ਤੁਸੀਂ ਮਨਾਉਣ ਨਾ ਦਿੱਤੀ ਦੀਵਾਲੀ ਵੇ, ਸਿੱਖਾਂ ਨੂੰ ਖਤਮ ਕਰਨ ਦੀ ਕਾਹਲੀ ਵੇ। ਤੁਸੀਂ ਮਨਾਉਣ ਨਾ ਦਿੱਤੀ ਦੀਵਾਲੀ ਵੇ, ਸਿੱਖਾਂ ਨੂੰ ਖਤਮ ਕਰਨ ਦੀ ਕਾਹਲੀ ਵੇ। ਸੂਬਾ ਨਵੇਂ ਨਵੇਂ ਢੰਗ ਅਪਣਾਵੇ, ਮੇਰਾ ਬੰਦ ਬੰਦ ਕੱਟ ਦੇ ਜਲਾਦਾ, ਮੈਨੂੰ ਵੀ ਆਨੰਦ ਆਵੇ। ਮੇਰਾ ਬੰਦ ਬੰਦ ਕੱਟ ਦੇ ਜਲਾਦਾ, ਮੈਨੂੰ ਵੀ ਆਨੰਦ ਆਵੇ। ਗੁਰੂ ਦੇ ਲਾਡਲੇ ਘਰ ਤੇ ਟੁਕੜੇ, ਗੁਰੂ ਦੇ ਲਾਡਲੇ ਦੇ ਘਰ ਤੇ ਟੁਕੜੇ, ਵਾਹਿਗੁਰੂ ਵਾਹਿਗੁਰੂ ਬੋਲੇ ਵਿੱਚੋਂ ਮੁਖੜੇ। ਲਾੜੀ ਮੌਤ ਪਈ ਪੰਧ ਮੁਕਾਵੇ, ਮੇਰਾ ਬੰਦ ਬੰਦ ਕੱਟ ਦੇ ਜਲਾਦਾ, ਮੈਨੂੰ ਵੀ ਆਨੰਦ ਆਵੇ। ਭਾਈ ਮਨੀ ਸਿੰਘ ਵੀ ਅਰਦਾਸ ਦੇ ਹਿੱਸੇ ਬਣ ਗਏ, ਜਿਨ੍ਹਾਂ ਨੇ ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੇ ਤੇ ਚੜ੍ਹੇ। ਤੇ ਇਹਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਬੋਲੋ ਭਾਈ ਸਾਰੇ, ਤੇ ਇਹਨਾਂ ਸਿੰਘਾਂ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਭਾਈ ਮਨੀ ਸਿੰਘ ਹੋ ਗਿਆ ਸ਼ਹੀਦ ਜੀ, ਕਹਿੰਦੇ ਭੜੀ ਵਾਲਾ ਹੋ ਗਿਆ ਮੁਰੀਦ ਜੀ। ਸਿੰਘ ਸਾਹਿਬ ਸਾਡੇ ਪਿੰਡ ਵੀ ਕੀਰਤਨ ਕਰਨ ਜਾਂਦੇ ਰਹਿੰਦੇ ਆ। ਭਾਈ ਮਨੀ ਸਿੰਘ ਹੋ ਗਿਆ ਸ਼ਹੀਦ ਜੀ, ਕਹਿੰਦੇ ਭੜੀ ਵਾਲਾ ਹੋ ਗਿਆ ਮੁਰੀਦ ਜੀ। ਤਾਈਓ ਲਿਖ ਲਿਖ ਛੰਦ ਸੁਣਾਵੇ, ਮੇਰਾ ਬੰਦ ਬੰਦ ਕੱਟ ਦੇ ਜਲਾਦਾ, ਮੈਨੂੰ ਵੀ ਆਨੰਦ ਆਵੇ। ਮੇਰਾ ਬੰਦ ਬੰਦ ਕੱਟ ਦੇ ਜਲਾਦਾ, ਮੈਨੂੰ ਵੀ ਆਨੰਦ ਆਵੇ। ਨੱਬੇ ਸਾਲ ਦੀ ਉਮਰ, ਉਹ ਜਲਾਦ ਨੂੰ ਕਹਿੰਦਾ ਟੋਕਾ ਤਿੱਖਾ ਕਰ ਲੈ। ਉਹ ਕਹਿੰਦਾ ਕੀ ਗੱਲ? ਕਹਿੰਦਾ ਮੇਰੇ ਹੱਡ ਕੈੜੇ ਨੇ, ਕਈ ਵਾਰੀ ਅੰਬ ਕੱਟਦੇ ਆ, ਕਹਿੰਦਾ ਜੇ ਖੂੰਡਾ ਜਾ ਹੋਵੇ ਦੂਏ ਹੱਥ ਤੇ ਲੱਗਦਾ। ਉਹ ਕਹਿੰਦਾ ਤੇਰੇ ਕਿਤੇ ਦੂਏ ਹੱਥ ਨਾ ਲੱਗੇ, ਟੋਕਾ ਤਿੱਖਾ ਕਰ ਲਈ। ਭਾਈ ਮਨੀ ਸਿੰਘ ਹੋ ਗਿਆ ਸ਼ਹੀਦ ਜੀ, ਕਹਿੰਦੇ ਭੜੀ ਵਾਲਾ ਹੋ ਗਿਆ ਮੁਰੀਦ ਜੀ। ਤਾਈਓ ਲਿਖ ਲਿਖ ਛੰਦ ਸੁਣਾਵੇ, ਮੇਰਾ ਬੰਦ ਬੰਦ ਕੱਟ ਦੇ ਜਲਾਦਾ, ਮੈਨੂੰ ਵੀ ਆਨੰਦ ਆਵੇ। ਮੇਰਾ ਬੰਦ ਬੰਦ ਕੱਟ ਦੇ ਜਲਾਦਾ, ਮੈਨੂੰ ਵੀ ਆਨੰਦ ਆਵੇ। ਮਹਾਂਪੁਰਖਾਂ ਦਾ, ਸਕੱਤਰ ਸਾਹਿਬ ਦਾ, ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸੰਗਤ।